ਬੀਤੇ ਦਿਨੀ ਕੁਦਰਤੀ ਆਫਤ ਦੇ ਚੱਲਦੇ ਪੰਜਾਬ ਭਰ ਵਿੱਚ ਤੂਫਾਨ ਆਇਆ ਸੀ। ਇਸ ਤੂਫਾਨ ਦੇ ਨਾਲ ਮੱਧ ਪ੍ਰਦੇਸ਼ ਵਿੱਚ ਜਿੱਥੇ ਕਾਫੀ ਜ਼ਿਆਦਾ ਨੁਕਸਾਨ ਹੋਇਆ, ਉੱਥੇ ਹੀ ਪੰਜਾਬ ਭਰ ਵਿੱਚ ਵੀ ਕਾਫੀ ਨੁਕਸਾਨ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਜ਼ਿਲ੍ਹਾ ਕਪੂਰਥਲਾ ਵਿੱਚ ਵੀ ਕੁਦਰਤੀ ਆਫਤ ਨੇ ਦੋ ਦਰਜਨ ਤੋਂ ਜ਼ਿਆਦਾ ਦੁਕਾਨਾਂ ਦੀ ਇੱਕ ਲੰਬੀ ਮਾਰਕੀਟ ਦੇ ਉੱਪਰ ਬਣੀ ਦੀਵਾਰ ਨੂੰ ਤੋੜ ਦਿੱਤਾ, ਜਿਸ ਦੇ ਥੱਲੇ ਦੋ ਦਰਜਨ ਤੋਂ ਜ਼ਿਆਦਾ ਮੋਟਰਸਾਈਕਲ, ਸਕੂਟਰ, ਐਕਟਿਵਾ ਦੇ ਉੱਪਰ ਦੀਵਾਰ ਡਿੱਗਣ ਦੇ ਨਾਲ ਦੋ ਪਹੀਆ ਵਾਹਨ ਟੁੱਟ ਗਏ ਤੇ ਲੋਕਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕੁਦਰਤੀ ਆਫਤ ਤੇ ਹੋਏ ਮਾਲੀ ਨੁਕਸਾਨ ਦੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੈ ਤੇ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੁਕਾਨਾਂ ਤੇ ਸਿਰਫ ਲੈਂਟਰ ਬਚਿਆ ਸੀ, ਜਿਸ ਕਾਰਨ ਦੀਵਾਰ ਕਮਜ਼ੋਰ ਹੋ ਗਈ ਸੀ ਤੇ ਕੁਦਰਤੀ ਆਫਤ ਦੇ ਚੱਲਦੇ ਤੇਜ਼ ਤੂਫਾਨ ਦੇ ਲਪੇਟ ਵਿੱਚ ਇਹ ਲੈਂਟਰ ਆ ਗਿਆ ਤੇ ਉਹਨਾਂ ਦੀ ਦੁਕਾਨ ਦੇ ਨਾਲ ਖੜੀ ਇਹ ਦੀਵਾਰ ਡਿੱਗ ਪਈ।
ਨੁਕਸਾਨ ਤਾਂ ਕਾਫੀ ਹੋਇਆ ਜੀ। ਇੱਥੇ ਸਕੂਟਰੀਆਂ ਖੜੀਆਂ ਸੀ ਵਰਕਰਾਂ ਦੀਆਂ, ਹੋਰ ਕਾਫੀ ਉਹਨਾਂ ਦਾ ਤਾਂ ਘੱਟੋ ਘੱਟ ਪੰਦਰਾਂ ਕੁ ਸਕੂਟਰੀਆਂ ਦਾ ਨੁਕਸਾਨ ਹੋਇਆ ਤੇ ਚਾਹ ਵਾਲਾ ਖੋਖਾ ਸੀ, ਉਹਦਾ ਨੁਕਸਾਨ ਹੋਇਆ। ਕੁਛ ਪਿੱਛੋਂ ਇਹਨਾਂ ਨੇ ਜਿਹੜੀ ਕੰਧ ਬਹੁਤ ਲਾਪਰਵਾਹੀ ਨਾਲ ਕੱਢੀ ਆ, ਉਹਦੇ ਕਰਕੇ ਹੋਇਆ। ਬਿਲਕੁਲ ਕੋਈ ਉਹਦਾ ਕੋਈ ਲੋਜਿਕ ਨਹੀਂ ਸੀਗਾ ਕਿ ਥੱਲੋਂ ਜੜ੍ਹ ਨਹੀਂ ਪੁੱਟੀ, ਸਿੱਧੇ ਟਰੈਕਟਰ ਨਾਲ ਖਿੱਚਤਾ। ਉਹਦੇ ਨਾਲ ਸਾਰੀ ਬਿਲਡਿੰਗ ਦੀ ਨੀਂਹ ਕਮਜ਼ੋਰ ਹੋ ਗਈ ਹੈ। ਇਹ ਮੈਨੂੰ ਤਾਂ ਇਹਨਾਂ ਦੀ ਕੋਈ ਸਾਜ਼ਿਸ਼ ਲੱਗ ਰਹੀ ਹੈ।
ਇਹ ਜੀ ਇਸੇ ਬਿਲਡਿੰਗ 'ਚ ਪੈਂਤੀ ਸਾਲ ਤੋਂ ਰਹਿ ਰਹੇ ਅਸੀਂ ਸਾਰੇ ਦੁਕਾਨਾਂ ਵਾਲੇ, ਗਿਆਰਾਂ ਬਾਰਾਂ ਦੁਕਾਨਾਂ ਵਾਂ। ਇਹ ਇਹ ਪਿੱਛੇ ਇੱਕ ਛੋਟਾ ਜਿਹਾ ਦਰਖਤ ਜਿਹਾ ਉੱਗਿਆ ਪਿਆ ਸੀ, ਇਹਨਾਂ ਨੇ ਉਹਨੂੰ ਪੁੱਟਣ ਦੀ ਕੋਸ਼ਿਸ਼ ਕੀਤੀ, ਟਰੈਕਟਰ ਲਿਆ ਕੇ ਉਹਦੇ ਨਾਲ ਖਿੱਚਿਆ, ਜਿਹਦੇ ਨਾਲ ਕਰਕੇ ਦੀਵਾਰ ਨੂੰ ਤੋੜਿਆ ਤੇ ਥੱਲੇ ਨੀਹਾਂ ਨੂੰ ਵੀ ਕਮਜ਼ੋਰ ਪਈਆਂ ਤੇ ਉੱਪਰ ਲੈਂਟਰ ਨੂੰ ਵੀ ਪ੍ਰੋਬਲਮ ਆਈ। ਉਹਦੇ ਨਾਲ ਨੁਕਸਾਨ ਇਹ ਆ ਵੀ ਸੱਤ ਅੱਠ ਸਕੂਟਰ ਥੱਲੇ ਖਲੋਤੇ ਪਏ ਜਿੰਨਾਂ ਉੱਤੇ ਡਿੱਗ ਪਿਆ। ਇਹ ਆ ਵੀ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਵੀ ਕੋਈ ਜਾਨ ਨਹੀਂ ਗਈ, ਜੇ ਕੋਈ ਥੱਲੇ ਹੁੰਦਾ ਤਾਂ ਡੈਥ ਹੋ ਸਕਦੀ ਕੋਈ ਨਾ ਕੋਈ ਬੰਦੇ ਦੀ ਉਸੇ ਵੇਲੇ, ਕਿਉਂਕਿ ਵੱਡੀਆਂ ਵੱਡੀਆਂ ਜਿਹੜੀਆਂ ਵਾ ਉਹ ਚੀਜ਼ਾਂ ਥੱਲੇ ਡਿੱਗੀਆਂ, ਪੂਰੀ ਪੂਰੀ ਦੀਵਾਰ ਥੱਲੇ ਡਿੱਗ। ਹਾਂਜੀ ਹਾਂਜੀ ਹੈ ਹੀ ਟੈਕਨੀਕਲ ਕਾਰਨ ਹੈ, ਜੋ ਪਿੱਛੇ ਦੀਵਾਰ ਨੂੰ ਨਾ ਪੂਰੀ ਤਰ੍ਹਾਂ ਖਿੱਚਦੇ, ਟਰੈਕਟਰ ਲਾ ਕੇ ਉਹਦੀ ਖਿਚਾਈ ਨਾ ਕਰਦੇ, ਇਹਨੂੰ ਨਾ ਜਰਗ ਪੈਂਦੀ ਤੇ ਕਦੀ ਵੀ ਨਹੀਂ ਹੋਣਾ। ਕਦੀ ਇੰਨੇ ਸਾਲਾਂ ਤੋਂ, ਪੈਂਤੀ ਸਾਲ ਤੋਂ ਅੱਗੇ ਤੇ ਡਿੱਗੀ ਨਹੀਂ, ਹੁਣ ਕਿੱਦਾਂ ਡਿੱਗ ਪੈਣਾ।
ਛੇ ਸੱਤ ਲੱਖ ਦਾ ਤਾਂ ਬੜੇ ਆਰਾਮ ਨਾਲ, ਗਿਆਰਾਂ ਦਸ ਬਾਰਾਂ ਸਕੂਟਰ ਖੜ੍ਹੇ ਸੀਗੇ, ਪੰਜ ਸੱਤ ਤਾਂ ਬਿਲਕੁਲ ਇੱਦਾਂ ਖਤਮ ਹੀ ਹੋ ਗਏ ਕਿਸਮ ਦੇ। ਅਤੇ ਤੁਸੀਂ ਇੱਕ ਸਕੂਟਰ ਦੀ ਅੱਜ ਕੀਮਤ ਲਾਓ, ਲੱਖ ਰੁਪਏ ਦੇ ਉੱਤੇ ਆ, ਅਤੇ ਆਪਾਂ ਸੈਕਿੰਡ ਹੈਂਡ ਵੀ ਲਈਏ ਪੰਜਾਹ ਹਜ਼ਾਰ ਤਾਂ ਕਿਤੇ ਨਹੀਂ ਗਿਆ। ਅਤੇ ਪੰਜਾਂ ਸੱਤਾਂ ਨੂੰ ਗੁਣਾ ਕਰ ਲਓ ਅਤੇ ਚਾਰ ਪੰਜ ਸੱਤ ਲੱਖ ਤਾਂ ਇਹੀ ਬਣ ਜਾਂਦਾ। ਦੇਖੋ ਜੀ, ਦੋਨੇ ਕੁਦਰਤੀ ਆਫਤ ਤਾਂ ਇੱਕ ਹੈਗੀ ਹੈਗੀ ਆ, ਪਰ ਜਿਹੜੀ ਟੈਕਨੀਕਲੀ ਜ਼ਿਆਦਾ ਆਪਾਂ ਅਸੀਂ ਮੰਨਦੇ ਹਾਂ। ਟੈਕਨੀਕਲੀ ਇਸ ਕਰਕੇ ਮੰਨਦੇ ਹਾਂ ਜੀ, ਇੱਕ ਨੰਬਰ ਦੁਕਾਨ ਜਿਹੜੀ ਸਾਡੇ ਮਾਲਕਾਂ ਦੇ ਕੋਲ ਇਸ ਵੇਲੇ ਕਬ ਕਬਜ਼ਾ ਆ, ਉਹਨਾਂ ਨੇ ਇੱਥੇ ਕਿਸੇ ਨੂੰ ਲੁੱਕ ਆਫਟਰ ਕਰਨ ਵਾਸਤੇ ਦਿੱਤੀ ਹੋਈ ਆ। ਉਹਨੇ ਆਪਣਾ ਇੱਕ ਦਰੱਖਤ ਇਹਦੇ ਵਿੱਚ ਉੱਗਿਆ ਹੋਇਆ ਸੀ ਪਿੱਪਲ ਦਾ, ਉਹਨੂੰ ਪਿੱਪਲ ਨੂੰ ਜਿਹੜਾ ਵਢਾਇਆ ਉਹਨੇ, ਵਢਾ ਕੇ ਉਹਨੇ ਕੰਧ ਢਾਈ ਆ, ਪਿਛਲੀ ਕੰਧ ਢਾਈ ਆ, ਉਹ ਉਹਦੇ ਨਾਲ ਪਿੱਪਲ ਪੂਰਾ ਥੱਲੇ ਤੱਕ ਉੱਗ ਗਿਆ ਸੀ ਉਹਦੀਆਂ ਜੜ੍ਹਾਂ। ਉਹਦੇ ਨਾਲ ਕੀ ਆ ਕਿ ਮੁੜ ਕੇ ਉਸ ਤੋਂ ਬਾਅਦ ਉਹਨੂੰ ਖਿੱਚਿਆ ਇਹਨੇ ਜੜ੍ਹਾਂ ਨੂੰ ਕੱਢਣ ਵਾਸਤੇ ਟਰੈਕਟਰ ਦੇ ਨਾਲ।
ਜਦੋਂ ਟਰੈਕਟਰ ਨਾਲ ਕੋਈ ਚੀਜ਼ ਆਨ ਤੁਸੀਂ ਖਿੱਚੋਗੇ ਤੇ ਨੈਚੁਰਲੀ ਆ ਕਿ ਉਹ ਉਹਨਾਂ ਬਿਲਡਿੰਗ ਨੂੰ ਕਮਜ਼ੋਰੀ ਆਣੀ ਆਣੀ ਹੈ ਔਰ ਸਾਰਾ ਲੈਂਟਰ ਹੀ ਇਕੱਠਾ ਆ।